ਸੋ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਵਿਸ਼ਵਕਰਮਾ ਡੇ ਦੇ ਰੂਪ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹਿੰਦੁਸਤਾਨੀ ਵਸਦੇ ਆ। ਦੁਨੀਆ ਦਾ ਕੋਈ ਮੁਲਕ ਐਸਾ ਨਹੀਂ ਜਿੱਥੇ ਹਿੰਦੁਸਤਾਨੀ ਨਾ ਵਸਦਾ ਹੋਵੇ। ਮਤਲਬ ਕਿ ਪੂਰੀ ਦੁਨੀਆ ਦੇ ਅੰਦਰ ਵਿਸ਼ਵਕਰਮਾ ਡੇ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾਂਦਾ। ਸਭ ਤੋਂ ਪਹਿਲਾਂ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਮਹਾਨ ਦਿਨ ਦੀ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਮੈਂ ਪ੍ਰੋਗਰਾਮ ਦੇ ਵਿੱਚ ਆਇਆ ਨੈਸ਼ਨਲ ਵੈਲਫੇਅਰ ਸੁਸਾਇਟੀ। ਇਹ ਕਹਿ ਲਵਾਂ ਕਿ ਜਦੋਂ ਤੋਂ ਮੈਂ ਸੰਗਤ ਸੇਵਾ ਦੇ ਸਫ਼ਰ ਤੇ ਤੁਰਿਆ ਹੋਇਆ ਪਿਛਲੇ ਵੀਹ ਬਾਈ ਸਾਲ ਤੋਂ, ਤਾਂ ਮੇਰਾ ਖਿਆਲ ਮੈਂ ਕੋਈ ਸਾਲ ਮਿਸ ਨਹੀਂ ਕੀਤਾ। ਇਹ ਵਿਸ਼ਵਕਰਮਾ ਡੇ ਮਨਾਉਂਦੇ ਆ। ਬਾਬਾ ਵਿਸ਼ਵਕਰਮਾ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਅਨੁਸਾਰ ਕਿਰਤੀ ਆਪਣੀ ਕਿਰਤ ਦੇ ਵਿੱਚੋਂ ਦਸਵੰਧ ਕੱਢ ਕੇ ਮਾਤੜ ਲੋਕਾਂ ਦੇ ਜਿਹੜੇ ਪੜ੍ਹਾਈ ਦੇ ਵਿੱਚ ਹੁਸ਼ਿਆਰ ਬੱਚੇ, ਉਹਨਾਂ ਦੀ ਫੀਸ ਦਾ ਬੰਦੋਬਸਤ ਕਰਦੇ ਆ। ਇੱਕ ਬਹੁਤ ਵੱਡਾ ਅੰਦਰ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਪ੍ਰਾਪਰਟੀ ਖਰੀਦੀ, ਉਹਦੇ 'ਚ ਕਮਿਊਨਿਟੀ ਸੈਂਟਰ ਬਣ ਰਿਹਾ। ਉਹਦੀ ਉੱਪਰਲੀ ਫਲੋਰ ਦੇ ਉੱਤੇ ਕਿੱਤਾ ਮੁਖੀ ਸਿੱਖਿਆ ਵਾਸਤੇ, ਜਿੱਥੇ ਸਾਡੇ ਬੱਚੇ ਤੇ ਬੱਚੀਆਂ ਹੱਥ ਦੇ ਕਾਰੀਗਰ ਬਣ ਕੇ ਚਲੇ ਜਾਣ। ਦੁਨਿਆਵੀ ਗਹਿਣਾ ਗੁਆਚ ਸਕਦਾ, ਚੋਰੀ ਹੋ ਸਕਦਾ, ਪਰ ਜਿਹੜਾ ਹੱਥ ਦਾ ਗਹਿਣਾ ਨਾ, ਇਹ ਤਾਂ ਜ਼ਿੰਦਗੀ ਬੱਚੇ ਦੇ ਨਾਲ ਰਹਿਣਾ। ਸੋ ਮੈਂ ਨੈਸ਼ਨਲ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਰਦਾਰ ਮੋਹਨ ਸਿੰਘ ਜੀ ਗੇਦੂ ਹੋਰਾਂ ਦਾ, ਸਾਰੇ ਸਤਿਕਾਰਯੋਗ ਅਹੁਦੇਦਾਰ ਤੇ ਮੈਂਬਰਾਂ ਦਾ, ਮੈਂ ਵੀ ਮੈਂਬਰ ਹਾਂ ਇਸ ਸੁਸਾਇਟੀ ਦਾ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਧੰਨਵਾਦ। ਬਾਬਾ ਵਿਸ਼ਵਕਰਮਾ ਜੀ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਇਹਨਾਂ ਤੋਂ ਸੇਵਾ ਲੈਂਦੇ ਰਹਿਣ ਔਰ ਇਹਨਾਂ ਦਾ ਕਾਰੋਬਾਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਸਰ, ਦੇਖਿਆ ਗਿਆ ਵੀ ਸਾਲ ਬਾਅਦ ਹੀ ਬਾਬਾ ਵਿਸ਼ਵਕਰਮਾ ਜੀ ਜਨਮ ਦਿਨ ਮਨਾ ਕੇ ਬੰਦ ਹੋ ਜਾਂਦੇ, ਲੇਕਿਨ ਜਿੱਦਾਂ ਦਾ ਉਪਰਾਲਾ ਕਰ ਰਹੇ ਨੇ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ।
ਇਹ ਇਹ ਰੋਜ਼ ਬਾਬਾ ਵਿਸ਼ਵਕਰਮਾ ਜੀ, ਆ ਜਿਹੜਾ ਤੁਹਾਡਾ ਮਾਈਕ ਆ, ਤੁਹਾਡਾ ਕੈਮਰਾ, ਮਾਈਕ ਚੋਂ ਮੈਂ ਬੋਲ ਰਿਹਾ, ਤੁਸੀਂ ਵੀਡੀਓ ਬਣਾ ਰਹੇ ਹੋ, ਬਾਬਾ ਵਿਸ਼ਵਕਰਮਾ ਜੀ ਜਿਹਨੂੰ ਇੰਜੀਨੀਅਰਿੰਗ ਦਾ ਦੇਵਤਾ ਕਿਹਾ ਜਾਂਦਾ, ਇਹ ਉਹਨਾਂ ਦੀ ਕਾਢ ਹੈਗੀ ਹੈ। ਇਹ ਸਾਰਾ ਦਿਨ ਕਰਦੇ ਕੀ ਆ, ਮੈਂ ਕੀ ਕਰਦਾ, ਇਹ ਕੀ ਕਰਦੇ ਆ? ਅਸੀਂ ਉਹਨਾਂ ਦੀ ਬਖਸ਼ਿਸ਼ ਕੀਤੀ ਹੋਈ ਟੈਕਨੀਕ ਦੁਆਰਾ ਆਪਣੇ ਟੱਬਰ ਦਾ ਤੇ ਸਮਾਜ ਦੇ ਦੂਸਰੇ ਲੋਕਾਂ ਦਾ ਰੋਜ਼ੀ ਰੋਟੀ ਚੁੱਲ੍ਹਾ ਪਾਈ ਤਪਦਾ ਕਰਦੇ ਆ। ਕੋਈ ਸਾਲ ਬਾਅਦ ਦਿਹਾੜਾ ਮਨਾ ਕੇ ਚੁੱਪ ਤੇ ਖਾਮੋਸ਼ ਨਹੀਂ, ਹਰ ਪਲ ਬਾਬਾ ਵਿਸ਼ਵਕਰਮਾ ਜੀ ਇਨ ਬਿਨ ਦਿਲ ਦੇ ਵਿੱਚ ਚੇਤੇ ਰਹਿੰਦੇ ਆ। ਸੋ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਵਿਸ਼ਵਕਰਮਾ ਡੇ ਦੇ ਰੂਪ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹਿੰਦੁਸਤਾਨੀ ਵਸਦੇ ਆ। ਦੁਨੀਆ ਦਾ ਕੋਈ ਮੁਲਕ ਐਸਾ ਨਹੀਂ ਜਿੱਥੇ ਹਿੰਦੁਸਤਾਨੀ ਨਾ ਵਸਦਾ ਹੋਵੇ। ਮਤਲਬ ਕਿ ਪੂਰੀ ਦੁਨੀਆ ਦੇ ਅੰਦਰ ਵਿਸ਼ਵਕਰਮਾ ਡੇ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾਂਦਾ। ਸਭ ਤੋਂ ਪਹਿਲਾਂ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਮਹਾਨ ਦਿਨ ਦੀ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਮੈਂ ਪ੍ਰੋਗਰਾਮ ਦੇ ਵਿੱਚ ਆਇਆ ਨੈਸ਼ਨਲ ਵੈਲਫੇਅਰ ਸੁਸਾਇਟੀ। ਇਹ ਕਹਿ ਲਵਾਂ ਕਿ ਜਦੋਂ ਤੋਂ ਮੈਂ ਸੰਗਤ ਸੇਵਾ ਦੇ ਸਫ਼ਰ ਤੇ ਤੁਰਿਆ ਹੋਇਆ ਪਿਛਲੇ ਵੀਹ ਬਾਈ ਸਾਲ ਤੋਂ, ਤਾਂ ਮੇਰਾ ਖਿਆਲ ਮੈਂ ਕੋਈ ਸਾਲ ਮਿਸ ਨਹੀਂ ਕੀਤਾ।
ਇਹ ਵਿਸ਼ਵਕਰਮਾ ਡੇ ਮਨਾਉਂਦੇ ਆ। ਬਾਬਾ ਵਿਸ਼ਵਕਰਮਾ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਅਨੁਸਾਰ ਕਿਰਤੀ ਆਪਣੀ ਕਿਰਤ ਦੇ ਵਿੱਚੋਂ ਦਸਵੰਧ ਕੱਢ ਕੇ ਮਾਤੜ ਲੋਕਾਂ ਦੇ ਜਿਹੜੇ ਪੜ੍ਹਾਈ ਦੇ ਵਿੱਚ ਹੁਸ਼ਿਆਰ ਬੱਚੇ, ਉਹਨਾਂ ਦੀ ਫੀਸ ਦਾ ਬੰਦੋਬਸਤ ਕਰਦੇ ਆ। ਇੱਕ ਬਹੁਤ ਵੱਡਾ ਅੰਦਰ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਪ੍ਰਾਪਰਟੀ ਖਰੀਦੀ, ਉਹਦੇ 'ਚ ਕਮਿਊਨਿਟੀ ਸੈਂਟਰ ਬਣ ਰਿਹਾ। ਉਹਦੀ ਉੱਪਰਲੀ ਫਲੋਰ ਦੇ ਉੱਤੇ ਕਿੱਤਾ ਮੁਖੀ ਸਿੱਖਿਆ ਵਾਸਤੇ, ਜਿੱਥੇ ਸਾਡੇ ਬੱਚੇ ਤੇ ਬੱਚੀਆਂ ਹੱਥ ਦੇ ਕਾਰੀਗਰ ਬਣ ਕੇ ਚਲੇ ਜਾਣ। ਦੁਨਿਆਵੀ ਗਹਿਣਾ ਗੁਆਚ ਸਕਦਾ, ਚੋਰੀ ਹੋ ਸਕਦਾ, ਪਰ ਜਿਹੜਾ ਹੱਥ ਦਾ ਗਹਿਣਾ ਨਾ, ਇਹ ਤਾਂ ਜ਼ਿੰਦਗੀ ਬੱਚੇ ਦੇ ਨਾਲ ਰਹਿਣਾ। ਸੋ ਮੈਂ ਨੈਸ਼ਨਲ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਰਦਾਰ ਮੋਹਨ ਸਿੰਘ ਜੀ ਗੇਦੂ ਹੋਰਾਂ ਦਾ, ਸਾਰੇ ਸਤਿਕਾਰਯੋਗ ਅਹੁਦੇਦਾਰ ਤੇ ਮੈਂਬਰਾਂ ਦਾ, ਮੈਂ ਵੀ ਮੈਂਬਰ ਹਾਂ ਇਸ ਸੁਸਾਇਟੀ ਦਾ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਬਾਬਾ ਵਿਸ਼ਵਕਰਮਾ ਜੀ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਇਹਨਾਂ ਤੋਂ ਸੇਵਾ ਲੈਂਦੇ ਰਹਿਣ ਔਰ ਇਹਨਾਂ ਦਾ ਕਾਰੋਬਾਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਸਰ, ਦੇਖਿਆ ਗਿਆ ਵੀ ਸਾਲ ਬਾਅਦ ਹੀ ਬਾਬਾ ਵਿਸ਼ਵਕਰਮਾ ਜੀ ਜਨਮ ਦਿਨ ਮਨਾ ਕੇ ਬੰਦ ਹੋ ਜਾਂਦੇ, ਲੇਕਿਨ ਜਿੱਦਾਂ ਦਾ ਉਪਰਾਲਾ ਕਰ ਰਹੇ ਨੇ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਜੀ।
ਇਹ ਇਹ ਰੋਜ਼ ਬਾਬਾ ਵਿਸ਼ਵਕਰਮਾ ਜੀ ਆ ਜਿਹੜਾ ਤੁਹਾਡਾ ਮਾਈਕ ਆ, ਤੁਹਾਡਾ ਕੈਮਰਾ, ਮਾਈਕ ਚੋਂ ਮੈਂ ਬੋਲ ਰਿਹਾ, ਤੁਸੀਂ ਵੀਡੀਓ ਬਣਾ ਰਹੇ ਹੋ, ਬਾਬਾ ਵਿਸ਼ਵਕਰਮਾ ਜੀ ਜਿਹਨੂੰ ਇੰਜੀਨੀਅਰਿੰਗ ਦਾ ਦੇਵਤਾ ਕਿਹਾ ਜਾਂਦਾ, ਇਹ ਉਹਨਾਂ ਦੀ ਕਾਢ ਹੈਗੀ ਹੈ। ਇਹ ਸਾਰਾ ਦਿਨ ਕਰਦੇ ਕੀ ਆ, ਮੈਂ ਕੀ ਕਰਦਾ, ਇਹ ਕੀ ਕਰਦੇ ਆ? ਅਸੀਂ ਉਹਨਾਂ ਦੀ ਬਖਸ਼ਿਸ਼ ਕੀਤੀ ਹੋਈ ਟੈਕਨੀਕ ਦੁਆਰਾ ਆਪਣੇ ਟੱਬਰ ਦਾ ਤੇ ਸਮਾਜ ਦੇ ਦੂਸਰੇ ਲੋਕਾਂ ਦਾ ਰੋਜ਼ੀ ਰੋਟੀ ਚੁੱਲ੍ਹਾ ਪਾਈ ਤਪਦਾ ਕਰਦੇ ਆ। ਕੋਈ ਸਾਲ ਬਾਅਦ ਦਿਹਾੜਾ ਮਨਾ ਕੇ ਚੁੱਪ ਤੇ ਖਾਮੋਸ਼ ਨਹੀਂ, ਹਰ ਪਲ ਬਾਬਾ ਵਿਸ਼ਵਕਰਮਾ ਜੀ ਇਨ ਬਿਨ ਦਿਲ ਦੇ ਵਿੱਚ ਚੇਤੇ ਰਹਿੰਦੇ ਆ।